ਵਾਹਿਗੁਰਜ ਜੀ ਕਾ ਖਾਲਸਾ ਸ੍ਰੀ ਵਾਹਿਗੁਰਜ ਜੀ ਕੀ ਫਤਿਹ ਸੋ ਦੋਸਤੋ ਬਹੁਤ ਹੀ ਵੀਡੀਓ ਇੰਪੋਰਟਡ ਆਏ ਇਹਨੂੰ ਜਰੂਰ ਦੇਖਿਓ ਕਿਉਂਕਿ ਅੱਜ ਸਿੱਖ ਕੌਮ ਦੇ ਨਾਲ ਕੀ ਹੋ ਰਿਹਾ ਵਾ ਔਰ ਗੁਰਬਾਣੀ ਵੀ ਕਿਵੇਂ ਬੇਅਦਬੀ ਹੋ ਰਹੀ ਆ ਕਿਉਂਕਿ ਜਦੋਂ ਅਸੀਂ ਗੁਟਕਾ ਸਾਹਿਬ ਲੈਣ ਜਾਂਦੇ ਆ ਗੁਰਦੁਆਰਾ ਸਾਹਿਬ ਤੋਂ ਦੀ ਪੇਟਾ ਦਿੱਤੀ ਆ ਅੱਜਕੱਲ ਨਵਾਂ ਕੰਮ ਸ਼ੁਰੂ ਕਰਤਾ ਕਿਵੇਂ ਬੇਅਦਬੀ ਹੋ ਰਹੀ ਆ ਇਹਦੇ ਪਿੱਛੇ ਕੀ ਇਹਨਾਂ ਦੇ ਮਨਸੂਬੇ ਆ ਇਹ ਨਹੀਂ ਪਤਾ ਸਾਨੂੰ ਪਰ ਦੇਖੋ ਐਮਾਜ਼ਾਨ ਤੇ ਇਹ ਵੀਡੀਓ ਦਿਖਾ ਰਿਹਾ ਮੈਂ ਤੁਹਾਨੂੰ ਨਿਤਨੇਮ ਚੋਪਈ ਸਾਹਿਬ ਰਹਿ ਰਾਜ ਸਾਹਿਬ ਚਾਹੇ ਕੋਈ ਵੀ ਤੁਸੀਂ ਗੁੱਟਾ ਸਾਹਿਬ ਲੈ ਲਓ ਇੱਥੋਂ ਆਨਲਾਈਨ ਆਰਡਰ ਕਰੋ ਇਹਦਾ ਰੇਟ ਲਿਖਿਆ ਵਾ 250 ਔਰ ਤੁਹਾਨੂੰ ਡਿਸਕਾਊਂਟ ਵੀ ਮਿਲੇਗਾ ਤੁਹਾਨੂੰ ਡਿਸਕਾਊਂਟ ਮਿਲੇਗਾ ਸਪੈਸ਼ਲ 43% ਆਫ ਕਿਸੇ ਤੇ 50% ਆਫ ਕਿਸੇ ਤੇ 25% ਆਫ 147 ਦਾ ਇਹ ਗੁਰਬਾਣੀ ਜਿਹੜੀ ਗੁਰੂ ਸਾਹਿਬ ਵੱਲੋਂ ਲਿਖੀ ਹੋਈ ਆ ਇਹ ਕਿਸੇ ਦੀ ਪਰਸਨਲ ਪ੍ਰਾਪਰਟੀ ਨਹੀਂ ਆ ਔਰ ਸਾਡੀ ਐਜੀਪੀਸੀ ਜਿਹੜੇ ਵੱਡੀਆਂ-ਵੱਡੀਆਂ ਗੱਲਾਂ ਕਰਦੀ ਆ ਦੇਖੋ ਅੱਜ ਜੋ ਚੈਨਲ ਕਿੱਥੇ ਸੁੱਤੇ ਨੇ ਜਿਹੜੇ ਗੱਲ ਕਰਦੇ ਨੇ ਕਿ ਅਸੀਂ ਪੰਥ ਦੇ ਰਾਖੇ ਆ ਅਸੀਂ ਪੰਥ ਦੇ ਬੜੇ ਹਤੈਸ਼ੀਆਂ ਪੰਥ ਦੇ ਨਾਮ ਤੇ ਜਿਹੜੇ ਇਹਨਾਂ ਨਾਲ ਰੌਲਾ ਪਾਉਂਦੇ ਆ ਦੇਖੋ ਵੀ ਇਹ ਬੇਅਦਬੀ ਨੀਤੇ ਬੋਲਦੀ ਆ ਸੋ ਦੋਸਤੋ ਗੱਲ ਇਹ ਆ ਕਿ ਅਜ ਐਜੀਪੀਸੀ ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਉਹ ਕਿੱਥੇ ਸੁੱਤੀ ਆ ਔਰ ਕਿੱਥੇ ਉਹ ਚੈਨਲ ਵਾਲੇ ਵੀਰ ਭਰਾ ਸਾਡੇ ਜਿਹੜੇ ਸਿੱਖੀ ਦੀ ਗੱਲਾਂ ਕਰਦੇ ਸਿੱਖੀ ਦੇ ਪ੍ਰਚਾਰ ਦੀਆਂ ਗੱਲਾਂ ਕਰਦੇ ਆ ਅੱਜ ਕਿਉਂ ਨਹੀਂ ਜਾਗਦੇ ਐਨੇ ਨੇ ਵਕੀਲ ਸਾਡੇ ਐ ਜੀਪੀਸੀ ਦੇ ਕਿੱਥੇ ਨੇ Amazon ਤੇ ਜਦੋਂ ਅਸੀਂ ਆਰਡਰ ਕਰਦੇ ਆ ਤੁਸੀਂ ਦੇਖੋ ਵੀ ਉਹ ਜਦੋਂ ਪੈਕਿੰਗ ਆਉਂਦੀ ਹੈ ਉੱਥੇ ਹੀ ਉਹ ਪੈਰ ਲੈ ਕੇ ਵੜ ਜਾਂਦੇ ਆ ਉੱਥੇ ਹੀ ਜੇ ਕੋਈ ਮੂਡ ਆਰਡਰ ਕਰਦਾ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਪ੍ਰੋਡਕਟ ਜਾਂ ਕੋਈ ਸਪਲੀਮੈਂਟ ਕਰਦਾ ਵਾ ਆਰਡਰ ਤੇ ਉੱਥੇ ਹੀ ਗੁਰਬਾਣੀ ਦਾ ਕਿੰਨਾ ਸਤਕਾਰ ਹੁੰਦਾ ਹੈ ਗੁਰੂਤਾ ਸਾਹਿਬ ਦਾ ਕਿੰਨਾ ਕਿ ਸਤਕਾਰ ਹੁੰਦਾ ਕਿ ਜਿੱਦ ਤੋਂ ਆਪਾਂ ਕਹਿੰਨੇ ਕਿ ਬੇਅਦਬੀਆਂ ਰੁਕੰਦਾ ਨਾ ਨਹੀਂ ਲੈਂਦਾ ਬੇਅਦਬੀਆਂ ਕਿੱਥੋਂ ਰੁਕਣੀਆਂ ਹੁਣ ਜਿਹੜਾ ਮਰਜ਼ੀ ਆਰਡਰ ਕਰਕੇ ਮੰਗਾ ਲੇ ਜਿਹੜਾ ਮਰਜ਼ੀ ਨੂੰ ਪਾੜ ਦੇ ਜਦੋਂ ਕੋਈ ਆਰਡਰ ਕਰਦਾ ਕੀ ਮਰਿਆਦਾ ਕੀ ਸੀ ਗੁਰੂ ਸਾਹਿਬ ਦੇ ਘਰ ਜਦੋਂ ਜਾਂਦੇ ਆ ਵੀ ਗੋਦਵਾਰਾ ਸਾਹਿਬ ਨੂੰ ਭੇਟਾ ਦਿੰਦੇ ਆ ਤੇ ਅੱਜ ਇਹ ਕਿਤੇ ਨੌਬਤ ਨਹੀਂ ਆਉਣ ਵਾਲਾ ਸਮਝ ਕਿਉਂਕਿ Amazon ਤੇ ਦੇਖੋ ਕਿਨੇ-ਕਨੇ ਆਰਡਰ ਲੋਕਾਂ ਦੇ ਆਉਂਦੇ ਉੱਥੇ ਹੀ ਇਹ ਧੜਾ-ਧੜਾ ਛੁੱਟੀ ਜਾਂਦੇ ਉੱਥੇ ਇਹ ਪੈਰ ਲੈ ਕੇ ਚੜੀ ਜਾਂਦੇ ਆ ਜਦੋਂ ਕਿ ਤੁਸੀਂ ਦੇਖਿਓ ਜਿੱਥੇ ਸਟੋਰ ਚ ਇਹਨਾਂ ਦਾ ਸਾਮਾਨ ਪਿਆ ਹੁੰਦਾ ਪਰ ਇਹ ਬਹੁਤ ਬੇਅਦਬੀ ਆ ਮੇਰੇ ਹੱਥ ਜੋੜ ਕੇ ਬੇਨਤੀ ਹੈ ਜੀ ਪੀਸੀ ਨੂੰ ਵੀ ਕਮ ਸੇ ਕਮ ਕਿਤੇ ਤੇ ਜਰ ਤੁਸੀਂ ਖਲੋਇਆ ਕਰੋ ਤੁਸੀਂ ਗੱਲਾਂ ਬਸ ਸਿਰਫ ਆਏ ਦੇਣ ਉਹਨੂੰ ਨੋਟਸ ਕਰਤਾ ਇਹਨੂੰ ਕਰਤਾ ਆਪਣਿਆਂ ਨੂੰ ਘਿਰਦੇ ਰਹਿੰਦੇ ਕੀ ਗੱਲ ਅੱਜ ਕਿੰਨਾ ਨਰਾਦਰ ਹੋਣ ਰਿਹਾ ਕਿੱਥੇ ਆਪਣੇ ਈਨਾਨਮ ਕੀ ਜਿਹੜੇ ਔਰ ਮੈਂ ਇਹਦੇ ਲਈ ਅਮਰੇਸਰ ਦੇ ਡੀਸੀ ਸਾਹਿਬ ਨੂੰ ਵੀ ਮਿਲੂੰਗਾ ਔਰ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਐਮਾਜ਼ਨ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿਉਂਕਿ ਇਹਨਾਂ ਨੂੰ ਕਿੰਨੇ ਅਧਿਕਾਰ ਦਿੱਤਾ ਕਿ ਪਟਾ ਸਾਹਿਬ ਨੂੰ ਇਦਾਂ ਜਿਹੜਾ ਵਾ ਵੇਚਣ ਦਾ ਮਾਰਕੀਟ ਦੇ ਵਿੱਚ ਕਿਦਾਂ ਹੈ ਕੋਈ ਬੇਰਵੀ ਨਹੀਂ ਤੇ ਹੋਰ ਕੀ ਹੈ ਇਸ ਕਰਕੇ ਇਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਮੈਂ ਸਾਰੇ মিডিਆ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜਾ ਲੋਕਾਂ ਨੂੰ ਜ਼ਰੂਰ ਜਾਗਰੂਕ ਕਰੋ ਕਿਉਂਕਿ ਇਹ ਬਹੁਤ ਇੰਪੋਰਟੈਂਟ ਮੁੱਦਾ ਹੈ ਔਰ ਗੁਰੂ ਸਾਹਿਬ ਦੀ ਗੁਰਬਾਣੀ ਦੇ ਕੋ ਕਿਦਾਂ ਇਹ ਲੋਕ ਬੇਅਦਬੀ ਕਰ ਰਹੇ ਐਮਾਜ਼ਾਨ ਵਰਗੀਆਂ ਕੰਪਨੀ ਜਿਹੜੀਆਂ ਕਿਵੇਂ ਬੇਅਦਬੀ ਕਰ ਰਹੀਆਂ ਔਰ ਇਹਨਾਂ ਦੇ ਸਟੋਰ 'ਚ ਵੀ ਮੈਂ ਜਾਊਂਗਾ ਇਸ ਕਰਕੇ ਭਰਾਓ ਕਿਤੇ ਨਾ ਕਿਤੇ ਇਹੋ ਜਿਹੀਆਂ ਗੱਲਾਂ ਜਦੋਂ ਹੁੰਦੀਆਂ ਆੱਖਾਂ ਬੰਦ ਕਰਕੇ ਨਿਕਲ ਨਾ ਜਾਇਆ ਕਰੋ ਔਰ ਸਰਕਾਰ ਨੂੰ ਪ੍ਰਸ਼ਾਸਨ ਨੂੰ ਮੈਂ ਖਾਸ ਕਰਕੇ ਬੇਨਤੀ ਕਰੂੰਗਾ ਕਿ ਇਹਨਾਂ ਖਿਲਾਫ ਐਮਾਜ਼ਾਨ ਕੰਪਨੀ ਦੇ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਬੇਅਦਬੀ ਕਰ ਰਹੇ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ